ਹੋ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ ਦਾ, ਡਟ ਕੇ ਦੇਣਾ ਸਾਥ ਵੀ ਆਪਾਂ ਬਾਈ ਕਾਲੇ ਦਾ। ਹੋ ਦਬਣ ਨੀ ਦੇਣਾ, ਹੋ ਦਬਣ ਨੀ ਦੇਣਾ ਇਸ ਵਾਰ ਆਪਾਂ ਸਚਾਈ ਨੂੰ। ਹੋ ਵੋਟ ਪਾਉਣੀ ਤਾਂ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਹੋ ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ। ਓ।
ਤੁਸੀਂ ਅੱਜ ਕਾਂਗਰਸ ਪਾਰਟੀ ਦਾ ਹਜੂਮ ਦੇਖ ਕੇ ਅ, ਸਾਰਿਆਂ ਦੇ ਦਿਲ ਜ਼ਰੂਰ ਡੋਲਦੇ ਹੋਣਗੇ ਕਿ ਜਿਹੜਾ ਅੱਜ ਸਮਰਥਨ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਦਿੱਤਾ ਹੈ, ਕਾਬਿਲੇ ਤਾਰੀਫ ਹੈ। ਔਰ ਇਹੀ ਰੁਝਾਨ ਵਾਲੇ ਨੇ ਨਤੀਜਿਆਂ ਦੇ ਵੀ ਕਿ ਜੋ ਕਾਲਾ ਢਿੱਲੋਂ ਭਾਜੀ ਸਾਡੇ, ਉਹ ਬਹੁਤ ਵੱਡੀ ਲੀਡ ਲੈ ਕੇ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਹੀ ਵੱਡੀ ਸ਼ਾਨਦਾਰ ਜਿੱਤ ਦਿਵਾਉਣਗੇ। ਔਰ ਅੱਜ ਵਿਰੋਧੀਆਂ ਦੇ ਤਾਂ ਬਹੁਤ ਜ਼ਿਆਦਾ ਪਸੀਨੇ ਛੁੱਟ ਰਹੇ ਹੋਣਗੇ, ਕਿਉਂਕਿ ਜਿੱਥੇ ਵੀ ਤੁਸੀਂ ਨਜ਼ਰ ਘੁਮਾ ਰਹੇ ਹੋ, ਅੱਗੇ ਤੋਂ ਲੈ ਕੇ ਪਿੱਛੇ ਤੱਕ ਸੜਕਾਂ ਸੜਕਾਂ ਤੇ ਕਾਂਗਰਸ ਪਾਰਟੀ ਦੇ ਸਮਰਥਨ, ਕਾਂਗਰਸ ਪਾਰਟੀ ਦੇ ਲਈ ਵੱਧ ਚੜ੍ਹ ਕੇ ਜਿਹੜੀ ਹੈ ਉਹ ਅੱਗੇ ਆ ਰਹੇ ਨੇ।
ਪੂਰੇ ਅ, ਬਰਨਾਲਾ ਹਲਕੇ ਦੇ ਵਿੱਚ ਜਿਹੜਾ ਵਿਧਾਨ ਸਭਾ ਹਲਕਾ ਕਾਲਾ ਢਿੱਲੋਂ ਕਾਲਾ ਢਿੱਲੋਂ ਹੋਈ ਪਈ ਆ, ਉਹਦੀ ਵਜ੍ਹਾ ਆ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ, ਉਹਦਾ ਆਪਸੀ ਤਾਲਮੇਲ, ਆਪਸੀ ਮ- ਉਹਨਾਂ ਦਾ ਜਿਹੜਾ ਹੈਗਾ ਮਿਲਵਰਤਨ ਨਾਲ। ਤੇ ਦੂਜੀ ਗੱਲ ਜਿਹੜੀ ਹੈਗੀ ਆ ਲੋਕਾਂ ਦੀ ਜਿਹੜੀ ਕੀ ਕਹਿੰਦੇ, ਜਿਹੜੇ ਲੋਕ ਨੇ ਅੱਜ ਕਾਲਾ ਢਿੱਲੋਂ ਜੀ ਦੇ ਹੱਕ 'ਚ ਇਸ ਲਈ ਨੇ ਕਿਉਂਕਿ ਕਾਲਾ ਢਿੱਲੋਂ ਨੂੰ ਲੋਕ ਇੱਥੇ ਲੋਕਲ ਆ, ਅ, ਕੀ ਕਹਿੰਦੇ, ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਆ, ਤੇ ਔਰ ਉਸ ਤੋਂ ਬਾਅਦ ਟਿਕਟ ਅ, ਪਾਰਟੀ ਨੇ ਇਸੇ ਕਰਕੇ ਪ- ਜਿਹੜਾ ਹੇਠਲੇ ਲੈਵਲ ਦਾ ਬੰਦਾ ਵਰਕਰ ਨੂੰ ਇੱਕ ਨੂੰ ਦਿੱਤੀ ਆ।
ਧੰਨਵਾਦ।
ਤੇ ਤੇ ਲੋਕ ਇਸ ਕਰਕੇ ਅੱਜ ਉਹਦੇ ਨਾਲ ਨੇ ਕਿਉਂਕਿ ਲਾ ਐਂਡ ਆਰਡਰ the position 'ਚ ਅੱਕੇ ਪਏ ਨੇ, ਲਾਰਿਆਂ ਵਾਲੀ ਸਰਕਾਰ ਤੋਂ ਅੱਕੇ ਪਏ ਨੇ, ਬੀਜੇਪੀ ਦੇ ਜਿਹੜੀਆਂ ਪਾਲਿਸੀਆਂ ਨੇ ਕਿਸਾਨ ਮਾਰੂ ਜਾਂ ਲੋਕ ਮਾਰੂ, ਉਹਨਾਂ ਤੋਂ ਅੱਕੇ ਪਏ ਨੇ। ਅੱਜ ਲੋਕਾਂ ਕੋਲ ਕੀ ਕਹਿੰਦੇ ਜਾਣੀ ਇੰਨੇ ਪਿਆਰ ਨਾਲ ਲੋਕ ਆਪ ਹੁੰਮ ਹੁਮਾ ਕੇ ਆ ਰਹੇ ਨੇ। ਅੱਜ ਸਾਹਮਣੇ ਅੱਜ ਤੁਸੀਂ ਦੇਖ ਰਹੇ ਹੋ ਪੈਦਲ ਮਾਰਚਾ ਜਾਂ ਕੋਈ ਵੀ ਪ੍ਰੋਗਰਾਮ ਨੇ, ਭਰਵੇਂ ਇਕੱਠ ਹੋ ਰਹੇ ਨੇ।
Thank you.
ਇਕੱਠੇ ਹੋ ਕੇ ਸਾਰੇ ਲੋਕੀ ਵੇਖ ਲਾਉਂਦੇ ਨਾਰੇ, ਇਕੱਠੇ ਹੋ ਕੇ ਸਾਰੇ ਲੋਕੀ ਵੇਖ ਲਾਉਂਦੇ ਨਾਰੇ, ਇਕੱਠੇ ਹੋ ਕੇ ਸਾਰੇ ਲੋਕੀ ਵੇਖ ਲਾਉਂਦੇ ਨਾਰੇ। ਕੋਈ ਲੱਕੜੀ ਦਾ ਝਾੜੂ ਚੱਕ ਆਉਂਦਾ ਵੇ ਵੇਖ ਬੱਲੇ ਬੱਲੇ ਹੋ ਗਈ। ਕਾਲੇ ਬਾਈ ਨੂੰ ਹਰੇਕ ਕੋਈ ਲਾਉਂਦਾ ਵੇ ਵੇਖ ਬੱਲੇ ਬੱਲੇ ਹੋ ਗਈ। ਕਾਲੇ ਢਿੱਲੋਂ ਨੂੰ ਹਰੇਕ ਕੋਈ ਲਾਉਂਦਾ ਵੇ ਵੇਖ ਬੱਲੇ ਬੱਲੇ ਹੋ ਗਈ।
ਔਰਾਂ ਨੂੰ ਸਿਪਾਹੀਆਂ ਬਹੁਤ ਸੀ ਲਗਾਈਆਂ, ਝਾੜੂ ਨੂੰ ਸਿਪਾਹੀਆਂ ਬਹੁਤ ਸੀ ਲਗਾਈਆਂ। ਲੋਕ ਮਾਰਗੂ ਮਾਰਗੂ ਪਰ ਕਹੀ ਲੈਂਦੇ ਨੇ, ਹੁਣ ਆਉਣਗੇ ਨਜ਼ਾਰੇ। ਉਹ ਕਾਲਾ ਜਿੱਤ ਨੂੰ ਪਿੰਡਾਂ ਦੇ ਸਾਰੇ ਕਹਿੰਦੇ ਨੇ, ਹੁਣ ਆਉਣਗੇ ਨਜ਼ਾਰੇ। ਕਾਲਾ ਜਿੱਤ ਨੂੰ ਪਿੰਡਾਂ ਦੇ ਸਾਰੇ ਕਹਿੰਦੇ ਨੇ, ਪੰਜੇ ਵਾਲਿਆਂ ਦੀ ਚੜਾਈ ਆ।
ਸਾਡੀ ਲੀਡਰਸ਼ਿਪ
ਅਹ ਸਾਬਕਾ ਮੁੱਖ ਮੰਤਰੀ ਸਰਦਾਰ ਚਰਨ ਸਿੰਘ ਚੰਨੀ ਜੀ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਵਿਰੋਧੀ ਧਿਰ ਦੇ ਨੇਤਾ, ਉਹ ਵੀ ਇੱਥੇ ਜਿਹੜੇ ਪਹੁੰਚੇ ਨੇ ਤੁਹਾਡੋਂ ਆਪਾਂ ਨੂੰ ਆਸ਼ੀਰਵਾਦ ਦੇਣ ਲਈ। ਮੇਰੇ ਵੱਡੇ ਭਰਾ ਬਜਿੰਦਰ ਸਿੰਗਲਾ ਜੀ, ਜਿਹੜੀ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਹੈ, ਇਹ ਆਪਣੇ ਨਾਲ ਜਾਓਗੇ। ਲੀਡਰਸ਼ਿਪ ਆਪਣੇ ਨਾਲ ਚੱਲੇਗੀ, ਤੁਸੀਂ ਨਾਲ ਨਾਲ ਪੂਰੇ ਜੋਸ਼ ਅਤੇ ਹੋਸ਼ ਤੋਂ ਕੰਮ ਲੈ ਕੇ ਆਪਾਂ ਇਹ ਸਕਸੈਸ ਕਰਨ ਰੋਡ ਸ਼ੋਅ। ਤੁਹਾਨੂੰ ਮੈਂ ਇੱਥੇ ਜਿੱਥੇ ਤੁਹਾਨੂੰ ਜੀ ਆਇਆਂ ਕਹਿੰਦਾ, ਉੱਥੇ ਤੁਹਾਡਾ ਧੰਨਵਾਦ ਕਰਦਾ ਔਰ ਬੇਨਤੀ ਕਰਦਾ, ਇਸ ਜੋਸ਼ ਨੂੰ ਪਰਸੋਂ ਨੂੰ ਪੰਜ ਵਜੇ ਤੱਕ ਇੱਦਾਂ ਹੀ ਬਣਾਈ ਰੱਖਿਓ। ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਪੂਰੀ ਲੀਡਰਸ਼ਿਪ ਤੁਹਾਡੇ ਨਾਲ ਹੈ ਤੇ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਕਨੀ ਉਂਗਲ ਵੀ ਕਰ ਜੇ। ਜੇ ਕੋਈ ਦਬਕਾਵੇ ਧਮਕਾਵੇ ਤਾਂ ਮੈਂ ਤੁਹਾਡੇ ਨਾਲ ਹਾਂ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ। ਹੋ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ ਦਾ, ਡਟ ਕੇ ਦੇਣਾ ਸਾਥ ਵੀ ਆਪਾਂ ਬਾਈ ਕਾਲੇ ਦਾ। ਹੋ ਦਬਣ ਨੀ ਦੇਣਾ, ਹੋ ਦਬਣ ਨੀ ਦੇਣਾ ਇਸ ਵਾਰ ਆਪਾਂ ਸਚਾਈ ਨੂੰ। ਹੋ ਵੋਟ ਪਾਉਣੀ ਤਾਂ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਹੋ ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ। ਓ ਉਹ ਹੱਕ ਸੱਚ ਲਈ ਆ ਕੇ ਹਰ ਇੱਕ ਨਾਲ ਖੜਦਾ ਏ, ਨਾ ਦਿਨ ਦੇਖੇ ਨਾ ਰਾਤ ਬਈ ਫਾਨੇ ਵਾਂਗੂ ਅੜਦਾ ਏ, ਨਾ ਦਿਨ ਦੇਖੇ ਨਾ ਰਾਤ ਬਈ ਫਾਨੇ ਵਾਂਗੂ ਅੜਦਾ ਏ। ਹੋ ਸ਼ੁਰੂ ਤੋਂ ਦਿੰਦਾ ਪਹਿਲੇ ਆਇਆ ਪਰਿਵਾਰ ਭਲਾਈ ਨੂੰ। ਹੋ ਵੋਟ ਪਾਉਣੀ ਤਾਂ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ। ਓ ਹੋ ਹੋਣਾ ਫੇਰ ਵਿਕਾਸ ਵੇਖਿਓ ਹਲਕੇ ਸਾਰੇ ਦਾ, ਦੁਨੀਆ ਉੱਤੇ ਨਾ ਹੋਊ ਸਾਡੇ ਬਰਨਾਲੇ ਦਾ, ਦੁਨੀਆ ਉੱਤੇ ਨਾ ਹੋਊ ਸਾਡੇ ਬਰਨਾਲੇ ਦਾ। ਪੰਜੇ ਦਾ ਹੈ ਬਟਨ ਦਬਾਉਣਾ ਜਾ ਕੇ ਭਾਈ ਤੂੰ, ਹੋ ਵੋਟ ਪਾਉਣੀ ਤਾਂ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਹੋ ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ।
ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਜਿਹੜਾ ਰੋਡ ਮਾਰਚ ਕੱਢਿਆ ਜਾ ਰਿਹਾ ਹੈ, ਸਮੁੱਚੀ ਜਿਹੜੀ ਹੈ ਪੰਜਾਬ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ ਔਰ ਠਾਠਾ ਮਾਰਦਾ ਜਿਹੜਾ ਇਕੱਠ ਆ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੋਂ ਬੱਸ ਸਟੈਂਡ ਸੋਲਾਂ ਏਕੜ ਤੋਂ ਨਿਕਲੇਗਾ, ਜਿਹੜਾ ਜਾ ਕੇ ਫਿਨਿਸ਼ ਹੋਣਾ ਇਹ ਨਹਿਰੂ ਦੇ ਬੁੱਤ ਕੋਲੇ। ਆਓ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਉਹ ਆ। ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਬੰਬ ਜੀ। ਅੱਜ ਤੁਸੀਂ ਦੇਖ ਹੀ ਲਿਆ ਵੀ ਸਾਰਾ ਬਰਨਾਲਾ ਇੱਕ ਮਨ ਕਰਕੇ ਹਰ ਇੱਕ ਵਰਗ ਦਾ ਵਿਅਕਤੀ ਅੱਜ ਕਾਲਾ ਢਿੱਲੋਂ ਜੀ, ਜੋ ਕੁਲਦੀਪ ਸਿੰਘ ਢਿੱਲੋਂ ਕਾਲਾ ਢਿੱਲੋਂ ਜੀ ਦੇ ਨਾਲ ਨਾਂ ਦੇ ਨਾਲ ਜਾਣੇ ਜਾਂਦੇ ਨੇ, ਉਹਨਾਂ ਦੀ ਸ਼ਰੀਫੀ, ਉਹਨਾਂ ਦਾ ਸਾਫ ਸੁਥਰਾ ਅਕਸ, ਅੱਜ ਸਾਰਾ ਬਰਨਾਲਾ ਅੱਜ ਮਨ ਬਣਾ ਲਿਆ ਕਿ ਆਉਣ ਵਾਲੀ ਜਿਹੜੀ ਵੀਹ ਤਰੀਕ ਆ ਉਹਨੂੰ ਇੱਕ ਇੱਕ ਵੋਟ ਹੱਥ ਪੰਜੇ ਦੇ ਚੋਣ ਨਿਸ਼ਾਨ ਦਾ ਬਟਨ ਦਬਾ ਕੇ ਕਾਲਾ ਢਿੱਲੋਂ ਜੀ ਨੂੰ ਤੇਈ ਤਰੀਕ ਨੂੰ ਜਿਤਾ ਦੇਣਾ ਇਹਨਾਂ ਨੇ। ਤੇ ਐਮ ਐਲ ਏ ਬਰਨਾਲੇ ਦਾ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਅੱਜ ਦੇ ਇਕੱਠ ਨਾਲ, ਜੋ ਹਰ ਇੱਕ ਵਰਗ ਦਾ ਇਕੱਠ ਸੀਗਾ, ਉਹਦੇ ਨਾਲ ਪਤਾ ਲੱਗ ਗਿਆ। ਇਸ ਕਰਕੇ ਕਾਲੇ ਬਾਈ ਦੇ ਨਾਲ ਹੁਣ ਕਿਸੇ ਦਾ ਵੀ, ਕਿਸੇ ਵੀ ਪਾਰਟੀ ਦਾ ਨਾ ਆਜ਼ਾਦ ਉਮੀਦਵਾਰ ਦਾ ਕਿਸੇ ਦਾ ਮੁਕਾਬਲਾ ਨਹੀਂ। ਸਾਰੇ ਹੀ ਅੱਜ ਸੋਚੀ ਪੈ ਗਏ ਹੋਣੇ ਆ ਇੱਥੋਂ ਜਾਪਦਾ ਵੀ ਇਹ ਇਕੱਠ ਆ ਜਿਹੜਾ ਠਾਠਾ ਮਾਰਦਾ ਅਤੇ ਲੀਡਰਸ਼ਿਪ ਦਾ ਪਿਆਰ ਬਰਨਾਲੇ ਵਾਸੀਆਂ ਨੇ ਜਿੰਨਾ ਪਿਆਰ ਸਾਰੀ ਲੀਡਰਸ਼ਿਪ ਨੂੰ ਦਿੱਤਾ, ਉਹਦਾ ਲਈ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਹਾਂਜੀ, ਇਹ ਸਪੋਰਟ ਇਹਨਾਂ ਦੀ ਕਰਨੀ ਇਸ ਲਈ ਬਣਦੀ ਹੈ ਜੀ, ਸੰਗਤ ਬਹੁਤਾਤ ਗਿਣਤੀ 'ਚ ਇਸ ਕਰਕੇ ਆਈ ਆ ਕਿ ਤੀਹ ਸਾਲ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਜੀ ਦਿਨੇ ਰਾਤ। ਇੱਕ ਇਹਨਾਂ ਦਾ ਛੋਟਾ ਭਰਾ ਹੁੰਦਾ ਸੀ ਹਰਿੰਦਰ ਸਿੰਘ ਸੀਰਾ ਢਿੱਲੋਂ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ। ਇਹ ਸਾਰਾ ਪਰਿਵਾਰ ਦਿਨ ਰਾਤ ਲੱਗੇ ਰਹਿੰਦੇ ਜੀ ਜਨਤਾ ਦੀ ਸੇਵਾ ਦੇ ਵਿੱਚ। ਹੁਣ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਆ ਤੇ ਇਹ ਬਹੁਤ ਵੱਡੀ ਲੀਡ ਨਾਲ ਜਿਮਨੀ ਚੋਣ ਬਰਨਾਲਾ ਦਾ ਵੀਹ ਸੌ ਚੌਵੀ ਦੀ ਜਿੱਤ ਕੇ ਕਾਂਗਰਸ ਦੀ ਝੋਲੀ ਪਾਉਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ, ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਮੰਤਰੀ ਹੋਣਗੇ ਜੀ। ਇਹ ਸੌ ਪਰਸੈਂਟ ਕੰਧ ਕੰਧ ਤੇ ਲਿਖੀ ਹੋਈ ਗੱਲ ਆ ਜੀ। ਇਹ ਘੱਟ ਪੰਦਰਾਂ ਹਜ਼ਾਰ ਵੋਟ ਦੇ ਨਾਲ ਜੀ, ਪੰਦਰਾਂ ਹਜ਼ਾਰ ਤੋਂ ਉੱਪਰ ਵੋਟ ਦੇ ਨਾਲ ਇਹ ਕਾਂਗਰਸ ਪਾਰਟੀ ਦੀ ਇੱਥੋਂ ਸੀਟ ਕੱਢਣਗੇ ਕਾਲਾ ਢਿੱਲੋਂ ਜੀ। ਇਹਨਾਂ ਦਾ ਬਹੁਤ ਇਹਨਾਂ ਦਾ ਜਿਹੜਾ ਨਰਮ ਸੁਭਾਅ ਤੇ ਹਰ ਇੱਕ ਨਾਲ ਮੇਲ ਮਿਲਾਪ ਰੱਖਣਾ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਹਾਮੀ ਹੋਣਾ, ਕਿਸੇ ਦੇ ਭੋਗ ਤੇ ਜਾਣਾ, ਕਿਸੇ ਦੀ ਸ਼ਾਦੀ ਜਾਣਾ, ਇਹ ਮਿਸ ਨਹੀਂ ਕਰਦੇ, ਆਪਣਾ ਜ਼ਰੂਰੀ ਕੰਮ ਮਿਸ ਕਰ ਦਿੰਦੇ ਆ ਜੀ। ਤੇ ਇਸ ਕਰਕੇ ਲੋਕ ਇਹਨਾਂ ਨਾਲ ਵੱਧ ਤੋਂ ਵੱਧ ਜੁੜੇ ਹੋਏ ਆ ਜੀ। ਅਸੀਂ ਲੋਕਲ ਬਰਨਾਲੇ ਦੇ ਰਹਿਣ ਵਾਲੇ ਆ ਜੀ। ਹਾਂਜੀ।
ਜਦੋਂ ਤੇਰੇ ਕੋਲ ਚੰਨਾ ਲੱਭ ਦੂਜਾ ਨੇ ਤਾਰੇ ਕਿੰਨੇ ਵੇ ਝੜੀ ਨਾ।
ਮੋਹਿਤ ਮਹਿੰਦਰਾ, ਅ, ਪ੍ਰਧਾਨ ਪੰਜਾਬ ਯੂਥ ਕਾਂਗਰਸ। ਔਰ ਜੋ ਅੱਜ ਭਰਵਾਂ ਹੰਗਾਰਾ ਅ, ਕਾਂਗਰਸ ਪਾਰਟੀ ਨੂੰ ਜਿਮਨੀ ਚੋਣਾਂ ਦੇ ਆਖਰੀ ਦਿਨ ਮਿਲਿਆ ਹੈ, ਇਹਦੇ ਨਾਲ ਇੱਕ ਤਾਂ ਜਿੱਤ ਵੱਲ ਇੱਕ ਵੱਡਾ ਕਦਮ ਪਾਰਟੀ ਵੱਲੋਂ ਪੁੱਟਿਆ ਗਿਆ ਹੈ ਔਰ ਅ, ਜਿੰਨਾ ਜੋਸ਼ ਸਾਰੇ ਪਾਸੇ ਹੈ, ਕਿਉਂਕਿ ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਇਹ ਜੋਸ਼ ਸਾਨੂੰ ਅੱਜ ਗਰਾਊਂਡ ਤੇ ਦੇਖਣ ਨੂੰ ਮਿਲਿਆ ਹੈ। ਸੱਤ ਸੀਟਾਂ ਨਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਅ, ਕਾਂਗਰਸ ਪਾਰਟੀ ਦੇ ਐਮਪੀ ਜਿਤਾਏ ਔਰ ਹੁਣ ਵੀ ਅ, ਭਾਵੇਂ ਉਹ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਣ, ਭਾਵੇਂ ਲੋਕਲ ਹੋਰ ਇਲੈਕਸ਼ਨਾਂ ਹੋਣ, ਸੋ ਅੱਜ ਬੜਾ ਵੱਡਾ ਕਾਫਲੇ ਦੇ ਨਾਲ ਕਾਂਗਰਸ ਪਾਰਟੀ ਰੋਡ ਸ਼ੋਅ ਕੱਢ ਰਹੀ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਵਰਕਰਸ ਵਿੱਚ ਇੱਕ ਅੱਛਾ ਮਾਹੌਲ, ਜੋਸ਼ ਦਾ ਮਾਹੌਲ ਬਣਿਆ ਹੋਇਆ ਹੈ।
ਹੋ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ ਦਾ, ਡਟ ਕੇ ਦੇਣਾ ਸਾਥ ਵੀ ਆਪਾਂ ਬਾਈ ਕਾਲੇ ਦਾ। ਹੋ ਦਬਣ ਨੀ ਦੇਣਾ, ਹੋ ਦਬਣ ਨੀ ਦੇਣਾ ਇਸ ਵਾਰ ਆਪਾਂ ਸਚਾਈ ਨੂੰ। ਹੋ ਵੋਟ ਪਾਉਣੀ ਤਾਂ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਹੋ ਵੋਟ ਸਪੋਰਟ ਆ ਕਰਨੀ ਕਾਲੇ ਢਿੱਲੋਂ ਬਾਈ ਨੂੰ। ਓ
ਜਿੰਦਾਬਾਦ, ਕਾਲਾ ਢਿੱਲੋਂ ਜਿੰਦਾਬਾਦ। ਆ ਗਿਆ ਬਈ ਆ ਗਿਆ, ਪੰਜੇ ਵਾਲਾ ਆ ਗਿਆ, ਆ ਗਿਆ ਬਈ ਆ ਗਿਆ, ਪੰਜੇ ਵਾਲਾ ਆ ਗਿਆ, ਛਾ ਗਿਆ ਬਈ ਛਾ ਗਿਆ, ਪੰਜੇ ਵਾਲਾ ਛਾ ਗਿਆ, ਛਾ ਗਿਆ ਬਈ ਛਾ ਗਿਆ, ਪੰਜੇ ਵਾਲਾ ਛਾ ਗਿਆ। ਅੱਜ ਦਾ ਕਾਂਗਰਸ ਪਾਰਟੀ ਦਾ ਇੰਨਾ ਇਕੱਠ ਤੇ ਵਾਕਈ ਕਾਬਿਲੇ ਤਾਰੀਫ ਹੈ ਕਿ ਸਭ ਨੇ ਕਾਂਗਰਸ ਪਾਰਟੀ ਨੂੰ ਇੰਨਾ ਪਿਆਰ ਮੁਹੱਬਤ ਦਿੱਤਾ। ਬਹੁਤ ਧੰਨਵਾਦੀ ਹਾਂ ਅਸੀਂ ਅੱਜ ਦੇ ਬਰਨਾਲਾ ਨਿਵਾਸੀਆਂ ਦਾ, ਤੇ ਜਿਨ੍ਹਾਂ ਨੇ ਸਾਡੇ ਬਜ਼ੁਰਗ ਜਿਹੜੇ ਸਾਡੇ ਕਾਂਗਰਸ ਦੀ ਲੀਡ ਨੇ, ਸਾਰੇ ਅੱਜ ਰਲ ਮਿਲ ਕੇ ਬੱਚੇ, ਵੱਡੇ, ਬਜ਼ੁਰਗ ਬਹੁਤ ਪਿਆਰ ਦੇ ਰਹੇ ਨੇ ਤੇ ਬਹੁਤ ਧੰਨਵਾਦ ਕਰਦੇ ਆ। ਵੋਟ ਫॉर ਕਾਲਾ ਢਿੱਲੋਂ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਕਾਮਯਾਬੀ ਹੈ। ਧੰਨਵਾਦ।
ਹੋ ਬੱਚਾ ਬੱਚਾ ਕਹਿੰਦਾ ਏ ਹਲਕੇ ਬਰਨਾਲੇ ਦਾ, ਹੋ ਡਟ ਕੇ ਦੇਣਾ ਸਾਥ ਵੀ ਆਪਾਂ ਢਿੱਲੋਂ ਕਾਲੇ ਦਾ, ਡਟ ਕੇ ਦੇਣਾ ਸਾਥ ਵੀ ਆਪਾਂ ਬਾਈ ਕਾਲੇ ਦਾ। ਹੋ ਦਬਣ ਨੀ ਦੇਣਾ, ਹੋ ਦਬਣ ਨੀ ਦੇਣਾ ਇਸ ਵਾਰ ਆਪਾਂ ਸਚਾਈ ਨੂੰ। ਹੋ।
ਵੋਟ ਕਮੀ ਨਾ ਪਾਉਣੀ ਕਾਲੇ ਢਿੱਲੋਂ ਬਾਈ ਨੂੰ, ਵੋਟ ਸਪੋਰਟ ਕਰਨੀ ਕਾਲੇ ਢਿੱਲੋਂ ਬਾਈ ਨੂੰ।
ਪਰਮ ਸਤਿਕਾਰਯੋਗ ਵਿਧਾਨ ਸਭਾ ਹਲਕਾ ਬਰਨਾਲਾ ਦੇ ਸਾਰੇ ਪਿੰਡਾਂ ਤੇ ਸ਼ਹਿਰਾਂ ਦੇ ਸੂਝਵਾਨ ਵੋਟਰਾਂ ਨੂੰ।
ਸੋ ਤੁਸੀਂ ਬਾਈ ਸਾਰੇ ਜਾਣਦੇ ਹੋ, ਅੱਜ ਕਾਲੇ ਬਾਈ ਦੇ ਢਿੱਲੋਂ ਦੇ ਹੜ੍ਹ, ਪੂਰਾ ਹੜ੍ਹ ਆਇਆ ਪਿਆ, ਪੂਰਾ ਬਰਨਾਲਾ ਸ਼ਹਿਰ ਇੱਕ ਤਰਫਾ, ਸਾਰੇ ਪਿੰਡ ਉੱਠ ਕੇ, ਸਾਰਾ ਸ਼ਹਿਰ ਬਲਾਕ ਸਾਰਾ ਨਾਲੋਂ ਨਾਲ ਪੂਰਾ ਇਕੱਠਾ ਹੋਇਆ ਜੋ ਬਰਨਾਲਾ ਦੀ ਕੰਪੇਨ ਦੇਖਣ ਲਈ। ਅੱਜ ਵਿਰੋਧੀ ਧਿਰਾਂ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਬਾਈ ਜੀ, ਜੋ ਇਹਨਾਂ ਨੇ ਵਿਕਾਸ ਨਹੀਂ ਕੀਤੇ, ਇਹਨਾਂ ਨੇ ਕੰਮ ਨਹੀਂ ਕੀਤੇ, ਝੂਠਾ ਲਾਰਾ ਲੈ ਕੇ ਆਏ ਸੀ ਵਿਕਾਸ ਦਾ। ਇਹਨਾਂ ਨੇ ਵੋਟਾਂ ਮੰਨੀਆਂ, ਬਾਨਵੇਂ ਐਮਐਲਏ ਜਿਤਾਏ, ਇਹਨਾਂ ਨੇ ਕੱਖ ਨਹੀਂ ਕੀਤਾ, ਕਿਸੇ ਸ਼ਹਿਰ ਦਾ ਵਿਕਾਸ ਦਾ ਕੁਝ ਨਹੀਂ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਪੂਰੇ ਬਰਨਾਲਾ, ਸਾਰਾ ਬਰਨਾਲਾ ਇੱਕ ਪਾਸੇ ਹੈ, ਸਾਰਾ ਬਾਈ ਕਾਲੇ ਢਿੱਲੋਂ ਦੇ ਪੱਖ 'ਚ। ਸਾਰਿਆਂ ਨੇ ਬਾਈਆਂ ਨੇ, ਸਾਰੀ ਪਾਰਟੀਆਂ ਨੇ, ਸਾਰਿਆਂ ਨੇ ਸਮਰਥਕ ਕਾਲੇ ਬਾਈ ਢਿੱਲੋਂ ਨੂੰ ਦਿੱਤਾ। ਕਾਲੇ ਬਾਈ ਢਿੱਲੋਂ ਬਾਈ ਵਿਧਾਨ ਸਭਾ ਜਿਤਾ ਕੇ ਭੇਜਾਂਗੇ, ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾਉਣਗੇ। ਸਾਰਾ ਬਰਨਾਲੇ ਦਾ ਪੂਰਾ ਹੜ੍ਹ ਆਇਆ ਪਿਆ, ਨਾਲ ਦੇ ਪਿੰਡਾਂ ਦੇ ਸਰਪੰਚ, ਮੈਂਬਰ ਪਾਰਲੀਮੈਂਟ ਦੇ ਸਾਰੇ ਅਫਸਰ, ਵਿਧਾਨ ਸਭਾ ਚੰਨੀ ਜੀ, ਸਾਰੇ ਮੁੱਖ ਮੰਤਰੀ, ਸੀਐਮ ਸਭ ਉਰੇ ਬਿਰਾਜਮਾਨ ਨੇ, ਸਾਰੇ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਹੜ੍ਹ ਹੈ, ਪੂਰੇ ਦਾ ਪੂਰਾ ਬਾਜ਼ਾਰ ਸਟੇਸ਼ਨ ਤੋਂ ਲੈ ਕੇ ਬਾਈ ਏਕੜ ਤੱਕ ਦੀਆਂ ਲਾਈਨਾਂ ਨਹੀਂ ਟੁੱਟ ਰਹੀਆਂ। ਇੰਨਾ ਵਿਕਾਸ, ਲੋਕ ਘਰਾਂ ਤੋਂ ਕੰਮ ਛੱਡ ਕੇ ਉਰੇ ਵਿਕਾਸ ਲਈ ਦੇਖਣ ਲਈ ਆਏ ਆ। ਨੇ ਦੇਖੋ, ਨਸ਼ਾ ਮੁਕਤ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਨਸ਼ਾ ਮੁਕਤ ਤਿੰਨ ਮਹੀਨੇ 'ਚ ਨਸ਼ਾ ਮੁਕਤ ਕਰ ਦਾਂਗੇ। ਇਹਨਾਂ ਤੋਂ ਵੀਰ ਜੀ ਕੋਈ ਨਸ਼ਾ ਮੁਕਤ ਨਹੀਂ ਹੋਇਆ, ਬਲਕਿ ਉਦੋਂ ਨਸ਼ਾ ਤਿੰਨ ਗੁਣਾ ਹੋਰ ਵੱਧ ਚੁੱਕਿਆ, ਦਸ ਗੁਣਾ ਨਸ਼ਾ ਹੋਰ ਹੋਇਆ ਸ਼ਹਿਰ ਦੇ ਵਿੱਚ। ਹਰ ਬੱਚਾ, ਹਰ ਕੋਈ ਬੰਦਾ ਸੇਫ ਨਹੀਂ ਹੈ ਉਰੇ ਅੱਜ। ਅੱਜ ਦੇ ਟਾਈਮ ਦੇ ਵਿੱਚ ਕੋਈ ਬੰਦਾ ਕੋਈ ਵੀ ਸੇਫ ਨਹੀਂ ਹੈ। ਤੁਸੀਂ ਗੱਲ ਕਰ ਲਓ ਬਰਨਾਲੇ ਦੀ, ਆ ਕੱਲ ਲੱਖੀ ਕਲੋਨੀ 'ਚ ਲੁੱਟ ਖੋਹ ਹੋਈ ਹੈ, ਵਾਰਦਾਤ ਚੈਨੀ ਨੂੰ ਅੰਜਾਮ ਦੇ ਗਏ। ਇਹਨਾਂ ਨੇ ਨਸ਼ਾ ਵੀ ਆਮ ਕਰਤਾ, ਇਹ ਸਰਕਾਰਾਂ ਨੇ ਨਸ਼ਾ ਵੀ ਤਿੰਨ ਮਹੀਨੇ 'ਚ ਕਿਹਾ ਸੀ ਨਸ਼ਾ ਖਤਮ ਕਰ ਦਾਂਗੇ ਅਸੀਂ। ਆਹ ਭਾਈ ਸਾਹਿਬ ਢਾਈ ਸਾਲ ਹੋ ਗਏ ਨੇ ਸਰਕਾਰਾਂ ਬਣੀ, ਤਿੰਨ ਸਾਲ ਹੋ ਗਏ, ਅੱਜ ਤੱਕ ਕੋਈ ਨਸ਼ਾ ਕੁਛ ਨਹੀਂ ਇਹਨਾਂ ਨੇ ਖਤਮ ਕੀਤਾ। ਤੁਸੀਂ ਦੇਖ ਹੀ ਸਕਦੇ ਹੋ ਅੱਜ ਲੋਕਾਂ ਦਾ ਹੜ੍ਹ ਇੱਕ ਤਰਫਾ ਉੱਠ ਕੇ ਆਇਆ। ਇਹਨਾਂ ਨੂੰ ਸੋਨੂੰ ਵੀਹ ਤਰੀਕ ਨੂੰ, ਤੇਈ ਤਰੀਕ ਨੂੰ ਜਦੋਂ ਵੀ ਰਿਜ਼ਲਟ ਆਉਣੇ ਨੇ ਆਪਣੇ, ਤਾਂ ਤੁਹਾਨੂੰ ਕੱਲੀ ਕੱਲੇ ਸਾਰਾ ਭੁਗਤਾਨ ਕਾਲੇ ਢਿੱਲੋਂ ਬਾਈ ਦੇ ਹੱਕ 'ਚ ਭੁਗਤੂਗਾ ਜੀ।